ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤਰਨਜੀਤ ਸਿੰਘ ਤਰਨੀ, ਪ੍ਰਧਾਨ ਮਾਰਕੀਟ ਕਮੇਟੀ ਗਿਆਨੀ ਜੈਲ ਸਿੰਘ ਨਗਰ ਅਤੇ ਜਨਰਲ ਸਕੱਤਰ ਯੂਥ ਕਾਂਗਰਸ ਹਲਕਾ ਰੋਪੜ। ਮੇਰੇ ਅਤੇ ਮੇਰੇ ਪਰਿਵਾਰ ਵੱਲੋਂ ਸਾਰੇ ਹੀ ਦੇਸ਼ ਵਾਸੀਆਂ ਅਤੇ ਰੋਪੜ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਅਤੇ ਮੈਂ ਅਰਦਾਸ ਕਰਦਾ ਹਾਂ ਕਿ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ, ਮੈਂ ਦਵਿੰਦਰ ਸਿੰਘ ਜਟਾਣਾ, Chairman Dispute Committee, Punjab Rowing Association, ਨਵੇਂ ਸਾਲ ਦੀਆਂ ਸਾਰਿਆਂ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਰੋਪੜ ਨਿਵਾਸੀਆਂ ਨੂੰ ਸ਼ੁਭ ਇੱਛਾਵਾਂ ਦਿੰਦਾ ਔਰ ਉਮੀਦ ਕਰਦਾ ਕਿ ਬੀਤੇ ਸਾਲ ਦੇ ਵਿੱਚ ਜੋ ਜੋ ਕੁੜੱਤਣਾਂ, ਜੋ ਜੋ ਉਹ ਲਮਹੇ ਜਿਨ੍ਹਾਂ ਨੂੰ ਜੋ ਸਾਡੇ ਪਸੰਦੀਦਾ ਨਹੀਂ ਸਨ, ਉਹਨਾਂ ਨੂੰ ਭੁਲਾ ਕੇ ਅਤੀਤ ਬੀਤ ਗਿਆ ਜੋ ਬੀਤ ਗਿਆ, ਸੋ ਭਵਿੱਖ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਸਾਰੇ ਆਪਸ ਦੇ ਵਿੱਚ ਮਿਲ ਜੁਲ ਕੇ ਮਿਲਵਰਤਨ ਦੇ ਨਾਲ ਨਵੀਆਂ ਦਿਸ਼ਾ ਦੇ ਵੱਲ ਤੱਕੀਏ ਔਰ ਨਵੇਂ ਸਾਲ ਨੂੰ ਫੇਰ ਜਿਹੜਾ ਹੈ ਇੱਕ ਨਵੇਂ ਢੰਗ ਨਾਲ ਜਿਊਣ ਦਾ ਪ੍ਰਣ ਕਰੀਏ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਰਜਿੰਦਰ ਕੁਮਾਰ ਬਿੰਦੀ, ਪੰਜਾਬ ਪ੍ਰਧਾਨ, ਭਾਰਤੀ ਵਾਲਮੀਕ ਧਰਮ ਸਮਾਜ ਭਾਵਾਦਾਸ ਪੰਜਾਬ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਵੀ ਨਵਾਂ ਸਾਲ ਬੜੀ ਤੇਜ਼ੀ ਨਾਲ ਆ ਰਿਹਾ ਹੈ ਤੇ ਅਸੀਂ ਸਭ ਨੂੰ ਆਪਣੇ ਵੱਲੋਂ, ਆਪਣੇ ਸੰਗਠਨ ਵੱਲੋਂ ਅਤੇ ਆਪਣੇ ਭਾਈਚਾਰੇ ਵੱਲੋਂ ਜਿੰਨੇ ਵੀ ਸਾਡੇ ਦੇਸ਼ ਵਿਦੇਸ਼ 'ਚ ਬੈਠੇ ਬੰਦੇ ਅਤੇ ਸਾਡੇ ਪੂਰੇ ਭਾਰਤ ਵਿੱਚ ਅਤੇ ਦੇਸ਼ ਵਾਸੀਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਨਵੇਂ ਸਾਲ ਦੀ ਮੁਬਾਰਕਾਂ। ਅਤੇ ਮੈਂ ਉਮੀਦ ਕਰਦਾ ਹਾਂ, ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਇਹ ਨਵਾਂ ਸਾਲ ਸਾਡੇ ਸਾਰਿਆਂ ਲਈ ਤਰੱਕੀਆਂ, ਖੁਸ਼ੀਆਂ ਲੈ ਕੇ ਆਵੇ ਅਤੇ ਸਾਡੇ ਸਾਰਿਆਂ ਵੱਲੋਂ, ਸੰਗਠਨ ਵੱਲੋਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ।
नमस्कार, आदाब, सत श्री अकाल। मैं नवीन स्टार इंस्टीट्यूट की तरफ से सभी देशवासियों को और स्पेशली मेरे रोपड़ वासियों को नए साल की बहुत बहुत शुभकामनाएं और स्पेशली रोपड़ टीवी का, जिन्होंने हमें ये मौका दिया। अ, इसी के साथ मैं चाहूँगा परमात्मा करे ये नया साल सबके लिए मंगलमय हो। Happy New Year, thank you.